ਸਾਰੇ ਧਾਰਮਿਕ, ਸੱਭਿਆਚਾਰਕ ਤੇ ਵੱਖ-ਵੱਖ ਵੰਨਗੀਆਂ ਪੰਜਾਬ ਸਰਕਾਰ ਤੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਮਨਾਈਆਂ ਜਾਣਗੀਆਂ। ਸੋ ਇਸ ਵਾਰ ਬਹੁਤ ਵੱਡਾ ਮੇਲਾ ਮਨਾਇਆ ਜਾ ਰਿਹਾ, ਜਿਹਦੇ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਟਿੱਲਾ ਬਾਬਾ ਸ਼ੇਖ ਫਰੀਦ ਵਿਖੇ ਤੇ ਗੁਰਦੁਆਰਾ ਗੋਦੜੀ ਸਾਹਿਬ ਪਹੁੰਚਣਗੀਆਂ।
ਜੀ, ਅੱਜ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਨਾਲ ਅ, ਬਾਬਾ ਫਰੀਦ ਆਗਮਨ ਪੁਰਬ ਤੇ ਸਮੂਹ ਅ, ਗਤੀਵਿਧੀਆਂ ਜਿਹੜੀ ਹੋਣੀ ਹੈ, ਮੇਲਾ ਲੱਗਣਾ ਹੈ ਪੰਜ ਦਿਨ, ਉਹ- ਉਹਨਾਂ ਉਹਨਾਂ ਦਾ ਆਗਾਜ਼ ਹੋਇਆ ਹੈ। ਮੈਂ ਸਮੂਹ ਸੰਗਤਾਂ ਦਾ ਅ, ਸਵਾਗਤ ਕਰਦਾ ਹਾਂ ਤੇ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਹਾਂ ਇਸ ਸ਼ੁਭ ਅਵਸਰ ਤੇ। ਤੇ ਅ, ਜ਼ਿਲ੍ਹਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਦੀ ਪੂਰੀ ਕੋਸ਼ਿਸ਼ ਰਹੇਗੀ ਕਿ ਉਹਨਾਂ ਦਾ ਜਿਹੜਾ ਯਹਾਂ ਪੇ ਸਮਾਂ ਹੈ ਉਹ ਅੱਛੇ ਸੇ ਬੀਤੇ, ਉਹਨਾਂ ਨੂੰ ਮਜ਼ਾ ਆਏ ਇਸ ਮੇਲੇ ਦਾ, ਤਾਂ ਉਹ ਬਾਬਾ ਅ, ਫਰੀਦ ਸਾਹਿਬ ਕੇ ਮੂਲਿਆਂ ਤੇ ਸਿਧਾਂਤਾਂ ਤੇ ਚੱਲਣ ਦੀ ਕੋਸ਼ਿਸ਼ ਕਰਨ।
ਦੇਖੋ, ਅਸੀਂ ਤਾਂ ਕਰਮਾਂ ਵਾਲੇ ਸਮਝਦੇ ਆਪਦੇ ਆਪ ਨੂੰ। ਇਸ ਧਰਤੀ ਤੇ ਹਜ਼ਰਤ ਬਾਬਾ ਸ਼ੇਖ ਫਰੀਦ ਗੰਜੇ ਸ਼ਕਰ, ਉਹਨਾਂ ਨੇ ਚਾਲੀ ਦਿਨ ਕੱਟੇ, ਸਾਨੂੰ ਤਾਰਿਆ ਔਰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਤਾਰਦੇ ਰਹਿਣਗੇ। ਸੋ ਉਹਨਾਂ ਦੇ ਆਗਮਨ ਪੁਰਬ ਦੇ ਉਪਲਕਸ਼ ਦੇ ਵਿੱਚ ਅੱਜ ਉਹਦੀ ਸ਼ੁਰੂਆਤ ਹੋਈ ਹੈ। ਸਾਡੀ ਸਾਰੀ ਸਾ ਜ਼ਿਲ੍ਹਾ ਪ੍ਰਸ਼ਾਸਨ ਸਾਡਾ, ਸਾਡੀਆਂ ਐਨ ਜੀ ਓ, ਸਾਡੀਆਂ ਸਾਰੀਆਂ ਸੰਸਥਾਵਾਂ ਆਪਦੇ ਸਾਰੇ ਡਿਫਰੈਂਸ ਭੁਲਾ ਕੇ ਇੱਕ ਦੂਜੇ ਨਾਲ ਲੱਗ ਕੇ ਇਸ ਵੱਡੇ ਮੌਕੇ ਨੂੰ ਸੈਲੀਬ੍ਰੇਟ ਕਰਦੇ ਹਾਂ ਅਸੀਂ। ਔਰ ਮੈਂ ਗੁਰੂ ਸਾਹਿਬ ਅੱਗੇ ਅਰਦਾਸ ਕਰਦਾ, ਸੱਚਾ ਪਾਤਸ਼ਾਹ ਸੁੱਖ ਸ਼ਾਂਤੀ ਨਾਲ ਇਹਦੀ ਸੈਲੀਬ੍ਰੇਸ਼ਨ ਪੂਰੀ ਹੋਵੇ ਔਰ ਗੁਰੂ ਸਾਹਿਬ ਸਾਡੇ ਤੇ ਮਿਹਰ ਕਰਨ, ਸਾਡੇ ਇਸ Punjab ਤੇ, ਸਾਡੇ ਇਸ ਖਿੱਤੇ ਤੇ, ਸਾਡੇ ਦੇਸ਼ ਤੇ, ਕਿ ਦੇਸ਼ ਵਿੱਚ ਸ਼ਾਂਤੀ, ਸਮਰਿੱਧੀ, ਸੁੱਖ ਹਰ ਪਾਸੇ ਆਵੇ ਔਰ ਸਾਡੇ ਬੱਚੇ, ਸਾਡਾ ਭਵਿੱਖ ਗੁਰਬਾਣੀ ਦੇ ਚਾਨਣ ਦੇ ਵਿੱਚ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ। ਸੋ ਆਪ ਜੀ ਨੂੰ ਬਹੁਤ ਬਹੁਤ ਵਧਾਈ। ਤੁਹਾਡਾ ਬੜਾ ਵੱਡਾ ਯੋਗਦਾਨ ਹੁੰਦਾ, ਸਾਡੇ ਮੀਡੀਆ ਵਾਲਿਆਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਜੀ।
ਅ, ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਸ਼ੱਕਰਗੰਜ ਦੀ ਬੜੀ ਕਿਰਪਾ ਹੈ, ਖਾਸ ਕਰਕੇ ਇਸ ਫਰੀਦਕੋਟ ਸ਼ਹਿਰ ਦੇ ਉੱਤੇ, ਕਿਉਂਕਿ ਜੇਕਰ ਬਾਬਾ ਫਰੀਦ ਜੀ ਇਸ ਸ਼ਹਿਰ ਦੇ ਵਿੱਚ ਨਾ ਆਉਂਦੇ ਤਾਂ ਸ਼ਾਇਦ ਇਹ ਸ਼ਹਿਰ ਦੀ ਹੋਂਦ ਹੀ ਨਾ ਹੁੰਦੀ, ਕਿਉਂਕਿ Punjab ਦੇ ਜੇ ਅੱਠ ਸੌ ਸਾਲ ਪੁਰਾਣਾ, ਕੋਈ ਸਵਾ ਅੱਠ ਸੌ ਸਾਲ ਪੁਰਾਣਾ ਜੇ ਅਸੀਂ ਇਤਿਹਾਸ ਦੇਖਦੇ ਹਾਂ ਤਾਂ ਉਹ ਬਾਬੇ ਫਰੀਦ ਦੀ ਕਿਰਪਾ ਦੇ ਨਾਲ ਫਰੀਦਕੋਟ ਦਾ। ਬਾਕੀ Punjab ਦੇ ਸ਼ਹਿਰ ਹੈ, ਚਾਹੇ ਉਹ ਸਾਡੇ ਨਾਲੋਂ ਵੱਡੇ ਆ, ਪਰ ਉਹਨਾਂ ਦਾ ਇਤਿਹਾਸ ਆ ਜਿਹੜਾ ਇੰਨਾ ਪੁਰਾਣਾ ਨਹੀਂ ਹੈ। ਸੋ ਇਸ ਵਾਸਤੇ ਬਾਬਾ ਫਰੀਦ ਜੀ ਨੇ ਸਾਡੇ ਤੇ ਕਿਰਪਾ ਕੀਤੀ ਔਰ ਖਾਸ ਕਰਕੇ ਇਹ ਵੀ ਕਿਰਪਾ ਕੀਤੀ ਕਿ ਸਾਲ ਦੇ ਬਾਅਦ ਹਰ ਫਰੀਦਕੋਟ ਦਾ ਜਿਹੜਾ ਵਿਅਕਤੀ ਹੈ ਉਹ ਆਪਣੀ ਜਿੰਨੀ ਜੋਗਾ ਹੈਗਾ ਤਨੋਂ ਮਨੋਂ ਧਨੋਂ ਇਸ ਮੇਲੇ ਦੇ ਵਿੱਚ ਆਪਦੀ ਸੇਵਾ ਕਰਦਾ ਔਰ ਸੇਵਾ ਕਰਕੇ ਆਪਦਾ ਜੀਵਨ ਸਫਲ ਕਰਦਾ। ਸੋ ਬਾਬਾ ਫਰੀਦ ਜੀ ਦੀ ਬਾਣੀ ਸਾਨੂੰ ਹਰ ਪੱਖ ਤੋਂ ਤਕੜਾ ਕਰਦੀ ਹੈ, ਮਾਨਸਿਕ ਤੌਰ ਤੇ ਤਕੜਾ ਕਰਦੀ ਹੈ, ਬਿਮਾਰੀਆਂ ਤੋਂ ਰਹਿਤ ਕਰਦੀ ਹੈ ਔਰ ਐਸੇ ਐਸੇ ਸ਼ਬਦ ਨੇ ਜਿਹੜਾ ਮਨੁੱਖ ਦੀ ਸਾਰਾ ਜੀਵਨ ਇੱਕ ਸ਼ਬਦ ਦੇ ਵਿੱਚ ਆ ਜਾਂਦਾ। ਫਰੀਦਾ ਫਰੀਦ ਸਾਹਿਬ ਦਾ ਸ਼ਬਦ ਹੈ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗੇ ਪੱਲੇ ਸਭ ਕੁਛ ਪਾਏ।
ਐਡਾ ਵੱਡਾ ਸ਼ਬਦ ਆ ਜਿਹੜਾ ਸਾਡੇ ਵੈਰ ਵਿਰੋਧ ਖਤਮ ਕਰਦਾ, ਉੱਥੇ ਸਾਡੀਆਂ ਸਰੀਰਕ ਬਿਮਾਰੀਆਂ ਵੀ ਖਤਮ ਕਰਦਾ। ਅੱਜ ਹਰ ਮਨੁੱਖ ਆ ਜਿਹੜਾ, ਇਸੇ ਕਰਕੇ ਜਦੋਂ ਡਾਕਟਰਾਂ ਕੋਲੇ ਜਾਂਦੇ ਆ, ਉਹ ਕਹਿੰਦੇ ਜੀ ਬਲੱਡ ਪ੍ਰੈਸ਼ਰ ਆ ਸਾਰੀਆਂ ਬਿਮਾਰੀਆਂ ਦੀ ਜੜ੍ਹ ਹੈ। ਤਾਂ ਫਰੀਦ ਸਾਹਿਬ ਨੇ ਇਸ ਸ਼ਲੋਕ ਦੇ ਵਿੱਚ ਉਹਦਾ ਇਲਾਜ ਕਰਤਾ ਔਰ ਸਾਨੂੰ ਦੱਸਤਾ ਕਿ ਤੁਹਾਡਾ ਜੀਵਨ ਕਿਹੋ ਜਿਹਾ ਹੋਣਾ ਚਾਹੀਦਾ। ਸੋ ਬਹੁਤ ਵੱਡੀ ਕਿਰਪਾ ਬਾਬਾ ਸ਼ੇਖ ਫਰੀਦ ਜੀ ਦੀ, ਔਰ ਉਹ ਕਿਰਪਾ ਇਸੇ ਤਰ੍ਹਾਂ ਸਾਡੇ ਫਰੀਦਕੋਟ ਤੇ ਕਰਦੇ ਰਹਿਣ ਔਰ ਦੁਨੀਆ ਦੇ ਲੋਕਾਂ ਦੇ ਵਿੱਚ, ਕਿਉਂਕਿ ਅੱਜ ਬਾਬਾ ਫਰੀਦ ਜੀ ਦਾ, ਔਰ ਇਸ ਗੱਲ ਦੀ ਮੈਂ ਵਧਾਈ ਵੀ ਦੇਣੀ ਚਾਹੁੰਦਾ, ਜਿੱਥੇ ਜਿੱਥੇ ਵੀ ਫਰੀਦਕੋਟ ਦੇ ਨਿਵਾਸੀ ਹੈ, ਚਾਹੇ ਉਹ ਕੈਨੇਡਾ ਦੇ ਵਿੱਚ ਹੈ, ਚਾਹੇ ਅਮਰੀਕਾ ਦੇ ਵਿੱਚ ਹੈ, ਅਮਰੀਕਾ ਦੇ ਵਿੱਚ ਵੀ ਜਿਹੜਾ ਇਸ ਸੰਡੇ ਨੂੰ ਫਰਿਜ਼ਨੋ ਦੇ ਵਿੱਚ ਸਾਡੇ ਫਰੀਦਕੋਟ ਨਿਵਾਸੀ ਹੈ ਜਿਹੜੇ, ਉਹ ਸਾਰੇ ਇਕੱਠੇ ਹੋ ਕੇ ਬਾਬਾ ਫਰੀਦ ਜੀ ਦਾ ਆਗਮਨ ਪੁਰਬ ਮਨਾ ਰਹੇ। ਸੋ ਇਹ ਸਾਡੇ ਲਈ ਬੜਾ ਸੁਭਾਗਾ ਦਿਨ ਹੈ ਔਰ ਸਾਨੂੰ ਬਾਬਾ ਫਰੀਦ ਜੀ ਨੇ ਇਸ ਕਾਬਲ ਬਣਾਇਆ ਕਿ ਅਸੀਂ ਉਹਨੂੰ ਯਾਦ ਕਰਕੇ ਉਹਦੇ ਨਾਂ ਤੇ ਸੇਵਾ ਕਰ ਸਕੀਏ।